ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾ ਖਰਾਬ ਹੋਣ ਵਾਲਾ ਮਿਰਚਾਂ ਦਾ ਆਚਾਰ ਲਸਣ ਪਾ ਕੇ ਸਪੈਸ਼ਲ ਮਸਾਲਿਆਂ ਵਾਲਾ ਤਿਆਰ ਕਰਾਂਗੇ। ਤੇ ਆਓ ਫਿਰ ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰਦੇ ਹਾਂ। ਆਪਾਂ ਕਲੌਂਜੀ, ਮੇਥੇ, ਸੌਂਫ, ਅਜਵਾਇਣ, ਜੀਰਾ, ਦਾਲਚੀਨੀ, ਦੋ ਮਗਾਂ, ਲੌਂਗ ਤੇ ਵੱਡੀ ਇਲਾਚੀ, ਤਿੰਨ ਵੱਡੀਆਂ ਇਲਾਚੀਆਂ, ਪੰਜ ਕਿਲੋ ਲੌਂਗ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਤੇ ਠੰਡਾ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਤੇ ਲਸਣ ਨੂੰ ਆਪਾਂ ਕੱਟ ਲਿਆ, ਤੇਲ ਗਰਮ ਕਰਾਂਗੇ, ਤੇਲ ਵਿੱਚ ਆਪਾਂ ਲਸਣ ਪਾ ਕੇ ਪੰਜ ਮਿੰਟ ਇਹਨੂੰ ਭੁੰਨਾਂਗੇ ਤਾਂ ਕਿ ਜਿਹੜੇ ਲਸਣ ਦਾ ਕੱਚਾਪਨ। ਇਹ ਜੀ ਆਪਾਂ ਤਿੰਨ ਤਰ੍ਹਾਂ ਦੇ ਅੱਜ ਅਚਾਰ ਤਿਆਰ ਕਰ ਰਹੇ ਹਾਂ। ਤਿੰਨਾਂ ਅਚਾਰਿਆਂ ਦਾ ਮੈਂ ਮਸਾਲਾ ਜਿਹੜਾ ਉਹ ਤਿਆਰ ਕਰ ਰਹੀ ਹਾਂ। ਤੇ ਇਹਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਬੰਦ ਕਰ ਦਿੱਤੀ ਸੀ ਪੰਜ ਮਿੰਟ ਬਾਅਦ ਆਪਾਂ। ਤੇ ਇੱਧਰ ਮਿਰਚਾਂ ਧੋ ਬਣਾ ਕੇ ਇਹਨਾਂ ਡੰਡੀਆਂ ਲਾਹ ਲਾਂਗੇ ਜੀ। ਮਿਰਚਾਂ ਤੁਸੀਂ ਹਮੇਸ਼ਾ ਪਹਿਲਾਂ ਧੋਇਆ ਕਰੋ, ਡੰਡੀਆਂ ਬਾਅਦ ਚ ਉਤਾਰਿਆ ਕਰੋ, ਇਸ ਨਾਲ ਪਾਣੀ ਅੰਦਰ ਨਹੀਂ ਜਾਂਦਾ ਤੇ ਤੁਹਾਡਾ ਅਚਾਰ ਖਰਾਬ ਨਹੀਂ ਹੁੰਦਾ। ਜੇਕਰ ਆਪਾਂ ਮਿਰਚਾਂ ਇਸ ਤਰ੍ਹਾਂ ਡੰਡੀਆਂ ਲਾਹ ਕੇ ਧੋਂਦੇ ਹਾਂ ਤੇ ਉਹ ਕੋਈ ਇਸ ਤਰ੍ਹਾਂ ਟੁੱਟ ਜਾਂਦੀ ਹੈ ਤੇ ਪਾਣੀ ਅੰਦਰ ਚਲ ਜਾਂਦਾ ਤੇ ਅੰਦਰ ਵਾਲਾ ਪਾਣੀ ਕਦੇ ਵੀ ਸੁੱਕਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਆਪਾਂ ਸਾਰੀਆਂ ਮਿਰਚਾਂ, ਅੱਧਾ ਕੁ ਕਿੱਲੋ ਮਿਰਚਾਂ, ਇਹ ਬਹੁਤ ਜ਼ਿਆਦਾ ਕੌੜੀਆਂ ਮਿਰਚਾਂ, ਤੇ ਇਹਨਾਂ ਦੀਆਂ ਆਪਾਂ ਡੰਡੀਆਂ ਸਾਰੀਆਂ ਇਸ ਤਰ੍ਹਾਂ ਉਤਾਰ ਲਾਂਗੇ। ਬਾਕੀ ਜੀ ਮੈਂ ਅਚਾਰ ਪਾ ਲਏ, ਜਿੰਨਾ ਕਿ ਮਸਾਲਾ ਮੈਨੂੰ ਚਾਹੀਦਾ ਸੀ ਉਹ ਮੈਂ ਬਚਾ ਲਿਆ। ਤੇ ਹੁਣ ਆਪਾਂ ਇਸ ਤਰ੍ਹਾਂ ਮਿਰਚਾਂ ਨੂੰ ਕੱਟ ਲਾਂਗੇ ਦੋ ਭਾਗਾਂ ਵਿੱਚ, ਜੇ ਕੋਈ ਵੱਡੀ ਹੈ ਤਾਂ ਉਹਨੂੰ ਅੱਧ ਵਿੱਚੋਂ ਵੀ ਕੱਟ ਲਾਂਗੇ। ਮੈਂ ਜੀ ਜ਼ਿਆਦਾਤਰ ਅਚਾਰ ਆ ਜਿਹੜੇ ਉਹ ਰਾਤ ਨੂੰ ਹੀ ਬਣਾਉਣੀ ਆ। ਰਾਤ ਨੂੰ ਮੈਂ ਬਿਲਕੁਲ ਫ੍ਰੀ ਹੁੰਦੀ ਆ, ਜਦੋਂ ਕੰਮ ਕਾਰ ਕਰਕੇ ਫ੍ਰੀ ਹੋ ਕੇ ਉਦੋਂ ਹੀ ਤਿਆਰ ਕਰਦੀ ਆ। ਪਹਿਲਾਂ ਜੀ ਸਾਂਝੇ ਪਰਿਵਾਰ ਹੁੰਦੇ ਸੀ, ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਸੀ, ਬੇਬੇ ਦੀ ਡਿਊਟੀ ਹੁੰਦੀ ਸੀ। ਸਾਡੇ ਵੀ ਬੇਬੇ ਜੀ ਅਚਾਰ ਪਾਉਂਦੇ ਸੀ, ਮੇਰੇ ਦਾਦੀ ਜੀ। ਤੇ ਵੱਡੇ ਬਜ਼ੁਰਗ ਜਿਹੜਾ ਘਰ 'ਚ ਹੁੰਦਾ ਸੀ ਉਹਦੀ ਡਿਊਟੀ ਹੁੰਦੀ ਸੀ ਅਚਾਰ ਪਾਉਣ ਦੀ। ਉਹਨਾਂ ਨੂੰ ਇਹਨਾਂ ਮੰਮੀ ਹੋਰਾਂ ਨੇ ਮਿਰਚਾਂ ਵਗੈਰਾ ਧੋ ਕੇ ਡੰਡੀਆਂ ਉਤਾਰ ਕੇ ਦੇ ਦੇਣੀਆਂ, ਉਹਨਾਂ ਫਿਰ ਆਪਣਾ ਮਰਦਬਾਨ ਧੋ ਕੇ ਸੁਕਾ ਕੇ ਚੰਗੀ ਤਰ੍ਹਾਂ ਮਸਾਲੇ ਤਿਆਰ ਕਰਕੇ ਅਚਾਰ ਪਾ ਲੈਣੇ। ਹੁਣ ਜੀ ਆਪਾਂ ਇਕੱਲੇ ਇਕੱਲੇ ਹੋ ਗਏ ਹਾਂ, ਫਿਰ ਇਸ ਤਰ੍ਹਾਂ ਨਾਲੇ ਇਹ ਹੁੰਦਾ ਕਿ ਜਦੋਂ ਆਪਾਂ ਚੌਂਕੇ 'ਤੇ ਕੰਮ ਕਰਦੇ ਹਾਂ, ਕੋਈ ਛਿੱਟਾ ਵਗੈਰਾ ਮਿਰਚਾਂ 'ਚ ਨਹੀਂ ਪੈਂਦਾ ਅਚਾਰ 'ਚ, ਨਾ ਆਟੇ ਵਾਲੇ ਹੱਥ ਲੱਗਦੇ ਆ। ਇਸ ਤਰ੍ਹਾਂ ਆਪਾਂ ਮੈਂ ਜ਼ਿਆਦਾਤਰ ਅਚਾਰ ਰਾਤ ਨੂੰ ਹੀ ਪਾਉਣੀ ਆ। ਤੇ ਮੈਂ ਮਿਰਚਾਂ ਵੀ ਜਿੰਨੀਆਂ ਕਿ ਮੇਰੇ ਤੋਂ ਹੋ ਗਈਆਂ, ਬਾਕੀ ਮੈਂ ਹੌਲੀ ਹੌਲੀ ਕਰੀ ਜਾਊਂਗੀ ਇਸੇ ਤਰ੍ਹਾਂ। ਇਹ ਜੀ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਇਹ ਤੁਸੀਂ ਟੈਨਸ਼ਨ ਨਾ ਲਿਓ। ਜਿਹੜੀ ਕੈਂਚੀ ਉਹਨੂੰ ਵੀ ਚੰਗੀ ਤਰ੍ਹਾਂ ਸੁਕਾ ਕੇ ਲੈਣਾ, ਸੁੱਕੀ ਹੋਈ ਲੈਣੀ ਹੈ, ਗਿੱਲੀ ਹੋਈ ਕਿਸੇ ਚੀਜ਼ ਦੀ ਵੀ ਵਰਤੋਂ ਨਹੀਂ ਕਰਨੀ। ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਹੈ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾਂਗੇ ਦੋ ਭਾਗਾਂ ਵਿੱਚ। ਇਹ ਅਚਾਰ ਬਹੁਤ ਹੀ ਸਵਾਦ ਬਣਦਾ ਹੈ। ਤੇ ਕਈ ਵਾਰੀ ਆਪਾਂ ਇਹੀ ਮਿਰਚ ਮਸਾਲਾ ਬਹੁਤ ਘੱਟ ਖਾਂਦੇ ਹਾਂ ਤੇ ਬੱਚੇ ਅਚਾਰ ਰੋਟੀ ਨਾਲ ਲੈ ਸਕਦੇ ਆ। ਤੇ ਆਪਾਂ ਜਿੰਨੀਆਂ ਕਿ ਕੱਟੀਆਂ ਗਈਆਂ ਮੇਰੇ ਤੋਂ ਹੁਣ ਰਾਤ ਟਾਈਮ ਉਨੀਆਂ ਕੱਟ ਲਈਆਂ, ਤੇ ਮੈਂ ਚੰਗੀ ਤਰ੍ਹਾਂ ਮਸਾਲੇ ਵਿੱਚ ਇਹਨਾਂ ਨੂੰ ਮਿਕਸ ਕਰ ਦਿਆਂਗੀ ਕੁਛ ਇਸ ਤਰ੍ਹਾਂ।
ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਜਿੰਨਾ ਪਾਉਣਾ ਹੈ। ਆਪਾਂ ਜੀ ਅੱਧਾ ਕਿਲੋ ਦੇ ਹਿਸਾਬ ਨਾਲ ਨਮਕ ਪਾਵਾਂਗੇ ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਸੇਂਧਾ ਨਮਕ ਦਾ ਉਪਯੋਗ ਕੀਤਾ ਹੈ। ਤੇ ਇਸੇ ਤਰ੍ਹਾਂ ਜੀ ਮੈਂ ਕੜਾਹੀ ਬੰਦ ਕਰਕੇ ਰਾਤ ਨੂੰ ਰੱਖ ਦਿਆਂਗੀ। ਸੁਬਾਹ ਜੇ ਮੇਰੇ ਤੋਂ ਕੱਟੀਆਂ ਗਈਆਂ ਹੋਰ ਮਿਰਚਾਂ ਜਿਹੜੀਆਂ ਬਚ ਗਈਆਂ, ਉਹ ਮੈਂ ਕੱਟ ਲਾਂਗੀ। ਜੇ ਮੇਰੇ ਤੋਂ ਉਸ ਤੋਂ ਵੀ ਅਗਲੀ ਰਾਤ ਟਾਈਮ ਲੱਗਿਆ ਤੇ ਉਦੋਂ ਕੱਟ ਲਾਂਗੇ। ਤੇ ਆਪਾਂ ਇਹਦੇ ਵਿੱਚ ਹਲਦੀ ਵੀ ਪਾਵਾਂਗੇ ਇੱਕ ਵੱਡਾ ਚਮਚ। ਤੇ ਮਿਰਚਾਂ ਫਿਰ ਮੈਂ ਮਿਕਸ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਹੋਰ ਕੱਟ ਕੇ ਰੱਖ ਲਾਂ, ਥੋੜ੍ਹੀਆਂ ਜਿਹੀਆਂ ਹੋਰ ਕੱਟ ਕੇ। ਇਹ ਜੀ ਅਗਲੀ ਸਵੇਰ ਮੈਂ ਕੰਮ ਕਰ ਰਹੀ ਹਾਂ। ਨਮਕ ਲਾ ਕੇ ਰਾਤ ਮੈਂ ਰੱਖਤਾ ਸੀ, ਉਹ ਥੋੜ੍ਹੀਆਂ ਜਿਹੀਆਂ ਨਮਕ ਨਾਲ, ਕਿਉਂਕਿ ਤੇਲ ਪਾਇਆ ਹੋਇਆ ਵਿੱਚ। ਤੇ ਅਗਲੀ ਸਵੇਰੇ ਸਾਝਰੇ ਸੁਬਾਹ ਉੱਠ ਕੇ ਮੈਂ ਇਹ ਕੰਮ ਕਰਨ ਲੱਗ ਪਈ। ਤੇ ਇਸ ਤਰ੍ਹਾਂ ਆਪਾਂ ਮਿਰਚਾਂ ਨੂੰ ਕੱਟ ਲਾਂਗੇ ਤੇ ਫਿਰ ਵਿੱਚ ਮਿਕਸ ਕਰਕੇ ਫਿਰ ਜਦੋਂ ਟਾਈਮ ਮਿਲਿਆ, ਬਸ ਇੰਨਾ ਹੈ ਜੀ, ਇਹਨੂੰ ਛਿੱਟੇ ਤੋਂ ਬਚਾਉਣਾ, ਕੋਈ ਵੀ ਪਾਣੀ ਦਾ ਛਿੱਟਾ ਨਾ ਲੱਗੇ। ਤੇ ਜਿੰਨੀਆਂ ਕਿ ਕੱਟ ਲਈਆਂ ਆਪਾਂ, ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੀ ਮਸਾਲੇ ਆਪਣੀ ਬੋ ਸਰੀਰ ਲਈ ਬਹੁਤ ਜ਼ਰੂਰੀ ਹੁੰਦੇ। ਜੇਕਰ ਬੱਚਿਆਂ ਨੂੰ ਆਪਾਂ ਇਸ ਤਰ੍ਹਾਂ ਅਚਾਰ ਪਾ ਕੇ ਦਿੰਨੇ ਹਾਂ, ਲਸਣ ਵੀ ਬੱਚਿਆਂ ਨੂੰ ਵਿੱਚ ਆਵੇਗਾ ਕਿਉਂਕਿ ਲਸਣ ਆਪਾਂ ਕੱਟ ਕੇ ਪਾਇਆ ਹੈ। ਤੇ ਆਪਾਂ ਇੱਕ ਵੱਡਾ ਚਮਚ ਹਲਦੀ ਦਾ ਪਾਵਾਂਗੇ। ਲਸਣ ਤੇ ਜਿਹੜੇ ਮਸਾਲੇ ਆ, ਤੁਹਾਨੂੰ ਪਤਾ ਹੀ ਹੈ, ਜਿਹੜੀ ਦਾਲਚੀਨੀ ਹੈ, ਮਗਾਂ ਹੈ, ਸਾਰੇ ਹੀ ਆਪਣੇ ਸਰੀਰ ਲਈ ਜ਼ਰੂਰੀ ਹੁੰਦੇ ਆ। ਬੱਚੇ ਜੀ ਬਹੁਤ ਘੱਟ ਮਸਾਲੇ ਵਾਲੀਆਂ ਚੀਜ਼ਾਂ ਖਾਂਦੇ ਆ, ਕਈ ਸਾਡੇ ਤਾਂ ਖਾਂਦੇ ਆ, ਪਰ ਆਪਾਂ ਹਰੇਕ ਸਬਜ਼ੀ ਵਿੱਚ ਵੀ ਮਸਾਲਾ ਹਫ਼ਤੇ ਕੀ ਦਾ ਮੈਂ ਤਿਆਰ ਕਰ ਲੈਂਦੀ ਹਾਂ। ਗਰਮੀ ਹੋਵੇ, ਸਰਦੀ ਹੋਵੇ ਜੀ, ਮੈਂ ਮੇਥਰੇ ਵੀ ਜ਼ਰੂਰ ਸਬਜ਼ੀ 'ਚ ਪਾਉਣੀ ਆ ਅਤੇ ਮਸਾਲੇ ਵੀ ਜ਼ਰੂਰ। ਅਤੇ ਆਪਾਂ ਢੱਕ ਕੇ ਫਿਰ ਰੱਖ ਦਿੱਤੀਆਂ। ਫਿਰ ਅਗਲੀ ਰਾਤ ਮੈਂ ਇਸੇ ਤਰ੍ਹਾਂ ਜਿਵੇਂ ਜਿਵੇਂ ਇਹ ਜੀ ਬਿਲਕੁਲ ਖਰਾਬ ਨਹੀਂ ਹੁੰਦੀਆਂ। ਜੇ ਮੈਂ ਸਹੀ ਪੁੱਛੋ ਤਾਂ ਇਹਨਾਂ ਨੂੰ ਚਾਰ, ਪਤਾ ਨਹੀਂ ਮੈਨੂੰ ਤਿੰਨ ਦਿਨ ਲੱਗ ਜਾਣ ਜਾਂ ਚਾਰ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਇਸੇ ਤਰ੍ਹਾਂ ਮੈਂ ਢੱਕ ਕੇ ਰੱਖ ਦੇਣਾ ਅਤੇ ਉਹ ਫਿਰ ਮੈਂ ਬਾਅਦ 'ਚ ਹੀ ਆਪਦੇ ਡੱਬੇ ਵਗੈਰਾ 'ਚ ਜਿਹਦੇ 'ਚ ਵੀ ਪਾਉਣਾ ਅਤੇ ਉਹਦੇ ਵਿੱਚ ਪਾ ਲਾਂਗੀ, ਕਿਉਂਕਿ ਮਿਰਚਾਂ ਨੂੰ ਸੁਕਾਉਣਾ ਜ਼ਰੂਰੀ ਏ। ਇੱਕ ਗਿੱਲਾ ਛਿੱਟਾ ਨਹੀਂ ਵੱਜਣਾ ਚਾਹੀਦਾ। ਇੱਕ ਬਸ ਇੰਨੀਆਂ ਕੁ ਚੀਜ਼ਾਂ ਦਾ, ਅਤੇ ਜਦੋਂ ਤੁਸੀਂ ਅਚਾਰ ਕੱਢਣਾ ਉਹ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ। ਇਹਨਾਂ ਚੀਜ਼ਾਂ ਦਾ ਖਿਆਲ ਰੱਖ ਕੇ ਆਪਾਂ ਆਪਣੀਆਂ ਮਿਰਚਾਂ ਨੂੰ ਲੰਬਾ ਅਚਾਰ ਹੀ ਜਿਹੜੇ ਬਣਾਉਣੇ ਆ, ਲੰਬੇ ਸਮੇਂ ਤੱਕ ਰੱਖ ਸਕਦੇ ਹਾਂ। ਕਈ ਵਾਰੀ ਲੋਢੇ ਵੇਲੇ ਜੀ ਦਿਲ ਕਰਦਾ ਰੋਟੀ ਨਾਲ ਮਿਰਚ ਦਾ ਅਚਾਰ ਖਾਣ ਨੂੰ, ਨਾਲ ਲੱਸੀ ਹੋਵੇ, ਨਾਲ ਮਿਰਚ ਦਾ ਅਚਾਰ ਹੋਵੇ। ਅਤੇ ਕਦੇ ਵੀ ਜੀ ਮਿਰਚ ਦੇ ਅਚਾਰ ਨੂੰ ਚਾਹ ਨਾਲ ਰੋਟੀ ਨਹੀਂ ਖਾਣੀ ਚਾਹੀਦੀ, ਫਿਰ ਬਹੁਤ ਜ਼ਿਆਦਾ ਤੁਹਾਡੇ ਗੈਸ ਤੇਜ਼ਾਬ ਬਣਨ ਲੱਗ ਪੈਂਦਾ। ਇਸ ਚੀਜ਼ ਦਾ ਖਾਸ ਖਿਆਲ ਕਰਿਆ ਕਰੋ। ਸੁਬਾਹ ਪਰੌਂਠੀਆਂ ਨਾਲ ਵੀ ਜੇ ਅਚਾਰ ਲੈਂਦੇ ਹੋ ਤਾਂ ਕਦੇ ਵੀ ਚਾਹ ਨਾ ਪੀਆ ਕਰੋ। ਲੱਸੀ ਲੈ ਸਕਦੇ ਹੋ ਜੀ, ਕੱਚੀ ਲੱਸੀ ਬਣਾ ਸਕਦੇ ਹੋ ਜੇ ਲੱਸੀ ਖੱਟੀ ਨਹੀਂ ਹੈਗੀ, ਥੋੜ੍ਹਾ ਜਿਹਾ ਦੁੱਧ ਅਤੇ ਪਾਣੀ ਪਾ ਕੇ ਉਹ ਤੁਸੀਂ ਲੈ ਸਕਦੇ ਹੋ, ਨਿੰਬੂ ਪਾਣੀ ਲੈ ਸਕਦੇ ਹੋ। ਅਤੇ ਇਹ ਦੇਖੋ ਜੀ, ਅਚਾਰ ਆਪਣਾ ਤਿਆਰ ਹੋ ਗਿਆ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।